ਹਾਂ ਸਰ, ਕੀ ਮਾਮਲਾ ਹੈ ਤੇ ਕਿੰਨੀ ਅਮਾਉਂਟ ਹੈ ਜਿਹੜੀ ਫਰੀਜ਼ ਕੀਤੀ ਗਈ ਹੈਗੀ ਹੈ ਸਰ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ, ਮਾਨਯੋਗ ਏਡੀਜੀਪੀ ਸਾਹਿਬ ਬਠਿੰਡਾ ਰੇਂਜ ਸ਼੍ਰੀ ਸੁਰਿੰਦਰਪਾਲ ਸਿੰਘ ਪਰਮਾਰ ਜੀ ਆਈਪੀਐਸ, ਐਸਐਸਪੀ ਬਠਿੰਡਾ ਸ਼੍ਰੀ ਦੀਪਕ ਪਾਰਖ ਜੀ ਤੇ ਆਈ ਐਸਪੀ ਸ਼੍ਰੀ ਅਜੇ ਗਾਂਧੀ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਹੈਗੀ ਹੈ ਪੰ- ਆਪਣਾ ਜਿਹੜਾ ਨਸ਼ੇ ਦੇ ਵਿਰੁੱਧ ਚਲਾਈ ਹੋਈ ਮੁਹਿੰਮ ਦੇ ਤਹਿਤ ਜਿਹੜੀ ਹੈਗੀ ਹੈ ਅ, ਬਠਿੰਡਾ ਪੁਲਿਸ ਵੱਲੋਂ ਇੱਕ ਕਰੋੜ ਸੱਤ ਲੱਖ ਰੁਪਈਆ ਜਿਹੜਾ ਹੈਗਾ ਇਹ ਇੱਕ ਤਰਸੇਮ ਅ, ਢੈਪਈ ਨਾਂ ਦਾ ਇੱਕ ਜਿਹੜਾ ਹੈਗਾ ਅ, ਬੰਦਾ ਹੈਗਾ ਜਿਹੜਾ ਅਸੀਂ ਪਿੱਛੇ ਜਿਹੇ ਅਰੈਸਟ ਕੀਤਾ ਹੈਗਾ। ਇਹਦੇ ਤੇ ਇੱਕ ਪਹਿਲਾਂ ਦੋ ਸੌ ਅਠਤਾਲੀ ਬਟਾ ਅਠਾਰਾਂ ਨੰਬਰ ਮੁਕੱਦਮਾ ਜਿਹੜਾ ਦਰਜ ਰਜਿਸਟਰ ਹੋਇਆ ਸੀ ਥਾਣਾ ਬਾਲਿਆਂ ਵਾਲੀ ਵਿ- ਵਿਖੇ, ਤੇ ਉਹਦੇ ਵਿੱਚ ਜਿਹੜੀ ਇਹ ਇੱਕ ਜਿਹੜੀ ਹੈਗੀ ਹੈ ਇੱਕ ਕਰੋੜ ਸੱਤ ਲੱਖ ਰੁਪਇਆ ਅਸੀਂ ਇਹਦਾ ਜਿਹੜਾ ਉਹ ਫਰੀਜ਼ ਕਰਾਇਆ ਹੈਗਾ। ਤੇ ਇਸ ਤੋਂ ਇਲਾਵਾ ਅ, ਇੰਸਪੈਕਟਰ ਗੁਰਪ੍ਰੀਤ ਸਿੰਘ ਜਿਹੜੇ ਐਫ ਯੂ ਆਈ ਟੀਮ ਦੇ ਜਿਹੜੇ ਇੰਚਾਰਜ ਹੈਗੇ ਆ, ਉਹਨਾਂ ਵੱਲੋਂ ਇੱਕ ਜਿਹੜੀ ਹੈਗੀ ਹੈ ਇਹਦੀ ਪ੍ਰਾਪਰਟੀ ਜਿਹੜੀ ਹੈਗੀ ਆ, ਅਸੀਂ ਅਠਾਸੀ ਨੰਬਰ ਅਠਾਸੀ ਬਟਾ ਚੌਵੀ ਇੱਕ ਰੀਸੈਂਟਲੀ ਮੁਕੱਦਮਾ ਦਰਜ ਕੀਤਾ ਸੀਗਾ ਥਾਣਾ ਤਲਵੰਡੀ ਵੱਲੋਂ, ਤੇ ਉਹਦੇ ਵਿੱਚ ਜਿਹੜੀ ਹੈਗੀ ਹੈ ਇਹਦੀ ਅਸੀਂ ਇਲੀਗਲ ਤੌਰ ਤੇ ਬਣਾਈ ਹੋਈ ਪ੍ਰਾਪਰਟੀ ਜਿਹੜੀ ਇਹਦੀ ਵਾਈਫ ਦੇ ਨਾਂ ਤੇ, ਇਹਦੇ ਨਾਂ ਤੇ ਤੇ ਇਹਦੇ ਬੇਟੇ ਦੇ ਨਾਂ ਤੇ ਬਿਆਨੇ ਵਗੈਰਾ ਕਰਾ ਰੱਖੇ ਹੈਗੇ ਆ, ਉਹ ਅਸੀਂ ਪ੍ਰਾਪਰਟੀ ਜਿਹੜੀ ਹੈਗੀ ਹੈ ਫਰੀਜ਼ ਕਰਾਉਣ ਲਈ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਲਿਖ ਕੇ ਭੇਜਿਆ ਹੈਗਾ। ਤੇ ਇਹਦੇ ਵਿੱਚ ਜਿਹੜਾ ਹੈਗਾ ਅਠਾਸੀ ਨੰਬਰ ਮੁਕੱਦਮਾ ਹੈਗਾ, ਇਹਦੇ ਵਿੱਚ ਅਸੀਂ ਇੱਕ ਸੌ ਛਿਹੱਤਰ ਗੋਲੀਆਂ ਜਿਹੜੀਆਂ ਅ, ਨਸ਼ੀਲੀਆਂ ਫੜੀਆਂ ਸੀਗੀਆਂ। ਉਸ ਤੋਂ ਇਲਾਵਾ ਅ, ਵੀਹ ਲੱਖ ਦੇ ਕਰੀਬ ਜਿਹੜੇ ਹੈਗੇ ਆ ਇਹ ਆਪਣਾ ਪ੍ਰੈਗਾਬਲਿਨ ਕੈਪਸੂਲ ਤੇ ਤਿੰਨ ਲੱਖ ਬਿਆਲੀ ਹਜ਼ਾਰ ਜਿਹੜੀਆਂ ਹੈਗੀਆਂ, ਸਾਢੇ ਕੁ ਤਿੰਨ ਲੱਖ ਰੁਪਏ ਦੇ ਅ, ਸਾਢੇ ਕੁ ਤਿੰਨ ਲੱਖ ਦੇ ਕਰੀਬ ਜਿਹੜੀਆਂ ਗੋਲੀਆਂ ਜਿਹੜੀਆਂ ਹੈਗੀਆਂ ਨੇ ਫੜੀਆਂ ਸੀਗੀਆਂ, ਤੇ ਪੈਂਤੀ ਸੌ ਅੱਸੀ ਜਿਹੜੀਆਂ ਹੈਗੀਆਂ ਇਹ ਅਬੋਰਸ਼ਨ ਵਾਲੀਆਂ ਕਿੱਟਾਂ ਜਿਹੜੀਆਂ ਹੈਗੀਆਂ, ਜਿਹੜੀਆਂ ਕਿ ਆਪਣੇ ਕੋਲ ਰੱਖਣੀਆਂ ਜਿਹੜੀਆਂ ਹੈਗੀਆਂ ਮਨਾਹੀ ਹੈਗੀ ਹੈ ਤੇ ਉਹਦੇ ਪ੍ਰੋਪਰ ਬਿੱਲ ਵਗੈਰਾ ਹੋਣੇ ਚਾਹੀਦੇ ਆ, ਉਹ ਜਿਹੜੀਆਂ ਬਰਾਮਦ ਕੀਤੀਆਂ ਸੀਗੀਆਂ। ਤੇ ਇਹਨੂੰ ਜਿਹੜਾ ਹੈਗਾ ਅਸੀਂ ਅ, ਆਪਣਾ ਜਿਹੜਾ ਹੈਗਾ ਜੁਡੀਸ਼ੀਅਲ ਰਿਮਾਂਡ ਤੇ ਭੇਜਿਆ ਤੇ ਇਹਦੇ ਖਿਲਾਫ ਜਿਹੜੀ ਹੈਗੀ ਹੈ ਇਹ ਇਹਦੀ ਪ੍ਰਾਪਰਟੀ ਦਾ ਹੋਰ ਵੀ ਪਤਾ ਕੀਤਾ ਜਾ ਰਿਹਾ। ਕੁਝ ਪ੍ਰਾਪਰਟੀ ਇਹਦੀ ਸਾਨੂੰ ਅ, ਰਤੀਏ ਪਤਾ ਲੱਗੀ ਹੈਗੀ ਆ, ਉੱਥੇ ਵੀ ਅਸੀਂ ਅ, ਉਹਨੂੰ ਵੀ ਫਰੀਜ਼ ਕਰਾਉਣ ਲਈ ਜਿਹੜਾ ਹੈਗਾ ਕੰਪੀਟੈਂਟ ਅਥਾਰਟੀ ਨੂੰ ਲਿਖ ਕੇ ਭੇਜ ਰਹੇ ਹੈਗੇ ਆ।
ਸਰ, ਕੀ ਕਹਿਣਾ ਚਾਹੋਗੇ, ਨਸ਼ਾ ਤਸਕਰਾਂ ਨੂੰ ਕਿਸ ਤਰ੍ਹਾਂ ਦੀ ਹਦਾਇਤ ਕਰਨੀ ਚਾਹੀਦੀ?
ਦੇਖੋ, ਨਸ਼ਾ ਤਸਕਰ ਤਾਂ ਇਸ ਤਰ੍ਹਾਂ ਹੈਗਾ, ਮੈਂ ਸ਼ੁਰੂ ਤੋਂ ਹੀ ਇਹ ਸ- ਮੇਰੀ ਸੋਚਣੀ ਹੈਗੀ ਹੈ ਵੀ ਜਦੋਂ ਤੱਕ ਲੋਕ ਨਹੀਂ ਚਾਹਣਗੇ ਨਸ਼ਾ ਜਿਹੜਾ ਹੈਗਾ ਉਦੋਂ ਤੱਕ ਜਿਹੜਾ ਹੈਗਾ ਬੰਦ ਨਹੀਂ ਹੋਣਾ ਹੈਗਾ। ਤੇ ਇਹਦੇ ਵਿੱਚ ਸਾਨੂੰ ਲੋਕਾਂ ਦਾ ਬਹੁਤ ਸਹਿਯੋਗ ਦੀ ਲੋੜ ਹੈ। ਮਾਨਯੋਗ ਐਸਐਸਪੀ ਸਾਹਿਬ ਨੇ ਇਹਦੇ ਤੇ ਬਹੁਤ ਸਖਤ ਕਦਮ ਚੱਕੇ ਹੈ ਤੇ ਇਹ ਜਿਹੜਾ ਹੈਗਾ ਇਹਦੇ ਸੰਬੰਧੀ ਡਰੱਗ ਡਿਸਪੋਜ਼ਲ ਕਮੇਟੀਆਂ ਜਿਹੜੀਆਂ ਹੈਗੀਆਂ ਉਹ ਵੀ ਪਿੰਡਾਂ ਦੇ ਵਿੱਚ ਬਣਾਈਆਂ ਜਾ ਰਹੀਆਂ। ਤੇ ਉਸ ਤੋਂ ਇਲਾਵਾ ਬਠਿੰਡਾ ਜ਼ਿਲ੍ਹੇ ਦੇ ਵਿੱਚ ਇੱਕ ਨਵਾਂ ਸਿਸਟਮ ਜਿਹੜਾ ਹੈਗਾ ਉਹ ਅਸੀਂ ਜਿਹੜਾ ਹੈਗਾ ਐਸਐਸਪੀ ਸਾਹਿਬ ਵੱਲੋਂ ਸ਼ੁਰੂ ਕੀਤਾ ਜਾ ਰਿਹਾ, ਉਹਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਖੁਲਾਸਾ ਕੀਤਾ ਜਾਊਗਾ।